ਨਸ਼ਾ ਮੁਕਤ ਪੰਜਾਬ ਵੱਲ ਇੱਕ ਹੋਰ ਵੱਡਾ ਕਦਮ, ਵਿਜੇ ਮਸੀਹ ਦੀ ਜਾਇਦਾਦ ਤੇ ਪੀਲਾ ਪੰਜਾ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਜਾ ਰਹੀ ਵਿਸ਼ੇਸ਼ ਮੁਹਿੰਮ ਹੇਠ ਅੱਜ ਇੱਕ ਹੋਰ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਮੁਹਿੰਮ, ਜੋ ਕਿ ਮੁੱਖ ਮੰਤਰੀ ਦੀ ਅਗਵਾਈ ਹੇਠ ਪੂਰੇ ਰਾਜ ਵਿੱਚ ਚੱਲ ਰਹੀ ਹੈ, ਦਿਨੋਂ-ਦਿਨ ਨਵੇਂ ਪੱਖਾਂ ਨੂੰ ਛੂਹ ਰਹੀ ਹੈ। ਅੱਜ ਦੀ ਕਾਰਵਾਈ ਸਬ ਡਿਵੀਜ਼ਨ ਫਿਲੌਰ ਵਿੱਚ ਹੋਈ, ਜਿੱਥੇ ਐਸਐਸਪੀ ਜਲੰਧਰ ਦਿਹਾਤ ਹਰਵਿੰਦਰ ਸਿੰਘ ਵਿਰਕ ਦੀ ਅਗਵਾਈ ਹੇਠ ਡੀਐਸਪੀ ਸਰਵਨ ਸਿੰਘ ਬੱਲ, ਐਸਐਚਓ ਸੰਜੀਵ ਕਪੂਰ ਅਤੇ ਹੋਰ ਪੁਲਿਸ ਅਧਿਕਾਰੀਆਂ ਨੇ ਨਸ਼ਾ ਤਸਕਰ ਵਿਜੇ ਮਸੀਹ ਦੀ ਜਾਇਦਾਦ ਤੇ ਸਰਕਾਰੀ ਤਰੀਕੇ ਨਾਲ ਪੀਲਾ ਪੰਜਾ ਮਾਰਿਆ। ਵਿਜੇ ਮਸੀਹ, ਜੋ ਕਿ ਇੱਕ ਫਿਲੌਰ ਵਿੱਚ ਉੱਚੀ ਘਾਟੀ ਇਲਾਕੇ ਦਾ ਨਿਵਾਸੀ ਹੈ, ਉਸ ਦੇ ਖਿਲਾਫ ਵੱਖ-ਵੱਖ ਜ਼ਿਲ੍ਹਿਆਂ ਵਿੱਚ ਨਸ਼ਾ ਤਸਕਰੀ ਸਬੰਧੀ ਕੁੱਲ 21 ਐਫਆਈਆਰ ਦਰਜ ਹਨ। ਵਿਜੇ ਨੇ ਨਸ਼ਾ ਵੇਚ ਕੇ ਕਮਾਈ ਹੋਈ ਕਾਲੀ ਦੌਲਤ ਰਾਹੀਂ ਇਹ ਜਾਇਦਾਦ ਬਣਾਈ ਸੀ। ਹੁਣ ਇਹ ਜਾਇਦਾਦ ਪੰਜਾਬ ਸਰਕਾਰ ਵੱਲੋਂ ਜ਼ਬਤ ਕਰ ਲਈ ਗਈ ਹੈ। ਇਸ ਕਾਰਵਾਈ ਨੂੰ ਲੈ ਕੇ ਪੁਲਿਸ ਨੇ ਕਿਹਾ ਕਿ ਇਹ ਸਿਰਫ ਇੱਕ ਵਿਅਕਤੀ ਵਿਰੁੱਧ ਕਾਰਵਾਈ ਨਹੀਂ, ਸਗੋਂ ਉਹਨਾਂ ਸਾਰਿਆਂ ਲਈ ਸਖਤ ਸੁਨੇਹਾ ਹੈ ਜੋ ਨਸ਼ਿਆਂ ਦੇ ਵਪਾਰ ਵਿੱਚ ਲਿਪਤ ਹਨ। ਐਸਐਸਪੀ ਵਿਰਕ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਨਸ਼ਿਆਂ ਦੇ ਵਿਰੁੱਧ ਲੜਾਈ ਪੂਰੇ ਜ਼ੋਰਾਂ ਸ਼ੋਰਾਂ ਨਾਲ ਜਾਰੀ ਹੈ। ਉਨ੍ਹਾਂ ਕਿਹਾ ਕਿ ਵਿਜੇ ਮਸੀਹ ਵਰਗੇ ਤਸਕਰਾਂ ਨੂੰ ਕਦੇ ਵੀ ਰਾਹਤ ਨਹੀਂ ਮਿਲੇਗੀ। ਪੁਲਿਸ ਅਤੇ ਸਖਤ ਕਾਨੂੰਨੀ ਚੋਣਾਂ ਰਾਹੀਂ ਉਨ੍ਹਾਂ ਨੂੰ ਸਜ਼ਾ ਦੇ ਕੇ ਰਾਜ ਵਿੱਚ ਕਾਨੂੰਨ ਦੀ ਹਕੂਮਤ ਬਣਾਈ ਜਾਵੇਗੀ। ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜੇ ਉਹਨਾਂ ਕੋਲ ਨਸ਼ਾ ਤਸਕਰੀ ਜਾਂ ਨਸ਼ਿਆਂ ਨਾਲ ਸੰਬੰਧਿਤ ਕਿਸੇ ਵੀ ਗਤੀਵਿਧੀ ਦੀ ਜਾਣਕਾਰੀ ਹੋਵੇ ਤਾਂ ਉਹ ਤੁਰੰਤ ਨਜ਼ਦੀਕੀ ਪੁਲਿਸ ਥਾਣੇ ਜਾਂ ਹੈਲਪਲਾਈਨ ਤੇ ਸੰਪਰਕ ਕਰਨ। ਲੋਕਾਂ ਦੀ ਸਹਿਯੋਗ ਨਾਲ ਹੀ ਨਸ਼ਿਆਂ ਵਿਰੁੱਧ ਲੜਾਈ ਨੂੰ ਜਿੱਤਿਆ ਜਾ ਸਕਦਾ ਹੈ। ਪੰਜਾਬ ਸਰਕਾਰ ਦਾ ਟੀਚਾ ਹੈ ਕਿ ਉਹ ਨਸ਼ਾ ਮੁਕਤ ਪੰਜਾਬ ਦੀ ਦਿਸ਼ਾ ਵੱਲ ਦ੍ਰਿੜ ਇਰਾਦਿਆਂ ਨਾਲ ਅੱਗੇ ਵਧ ਰਹੀ ਹੈ। ਇਹ ਕਾਰਵਾਈ ਵੀ ਉਸ ਦਿਸ਼ਾ ਵਿੱਚ ਇੱਕ ਵੱਡਾ ਅਤੇ ਫੈਸਲਾਕੁਨ ਕਦਮ ਮੰਨਿਆ ਜਾ ਰਿਹਾ ਹੈ। ਇਸ ਕਾਰਵਾਈ ਤੋਂ ਬਾਅਦ ਇਲਾਕੇ 'ਚ ਖੁਸ਼ੀ ਦੀ ਲਹਿਰ ਦੌੜ ਪਈ। ਲੋਕਾਂ ਨੇ ਨਸ਼ਾ ਤਸਕਰ ਦੀ ਜਾਇਦਾਦ ਤੇ ਪੀਲਾ ਪੰਜਾ ਪੈਣ ਦੀ ਖੁਸ਼ੀ 'ਚ ਲੱਡੂ ਵੰਡੇ ਅਤੇ ਪੁਲਿਸ ਦੇ ਕਦਮ ਦੀ ਖੁੱਲ੍ਹ ਕੇ ਸਰਾਹਨਾ ਕੀਤੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਵਿਜੇ ਮਸੀਹ ਨਾਂ ਦਾ ਜਿਹੜਾ ਸ਼ਖਸ ਹੈਗਾ, ਉਹਦੇ ਉੱਪਰ 21 ਜਿਹੜੀਆਂ ਐਫ ਵੱਖ-ਵੱਖ ਜਿਹੜੀਆਂ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਨੇ, ਜਿਨ੍ਹਾਂ ਦੇ ਵਿੱਚ ਤਿੰਨ ਮੁਕੱਦਮੇ ਉੱਤੇ ਐਨਡੀਪੀਐਸ ਦੇ ਦਰਜ ਹੈਗੇ ਨੇ। ਐਂਡ ਇਹ 2004 ਤੋਂ ਕ੍ਰਾਈਮ ਦੀ ਦੁਨੀਆ ਦੇ ਵਿੱਚ ਜਿਹੜਾ ਗਲਤ ਹੈਗਾ। ਇਹਦੇ ਵੱਲੋਂ ਜਿਹੜੀ ਹੈਗੀ ਨਸ਼ੇ ਨੂੰ ਵੇਚ ਕੇ ਪ੍ਰੋਸੀਡ ਜਿਹੜੀ ਹੈ, ਉਹਦੀ ਕਮਾਈ ਤੋਂ ਪ੍ਰਾਪਰਟੀ ਜਿਹੜੀ ਬਣਾਈ ਗਈ ਸੀ। ਐਂਡ ਇਹ ਐਨਕਰੋਚਮੈਂਟ ਕਰਕੇ ਜਿਹੜੀ ਇਹ ਦੁਕਾਨ ਤੁਸੀਂ ਦੇਖ ਰਹੇ ਹੋ, ਜਿਹਨੂੰ ਡਿਮੋਲਿਸ਼ ਕੀਤਾ ਜਾ ਰਿਹਾ ਹੈ, ਇਹਨੇ ਨਸ਼ੇ ਦੀ ਕਮਾਈ ਨਾਲ ਜਿਹੜੀ ਹੈਗੀ ਹੈ, ਇਹ ਐਨਕਰੋਚ ਕਰਕੇ ਜਿਹੜੀ ਹੈ ਪ੍ਰਾਪਰਟੀ ਬਣਾਈ ਹੈ। ਐਂਡ ਇਹ ਇਸ ਨੂੰ ਅੱਜ ਡਿਮੋਲਿਸ਼ ਕੀਤਾ ਜਾ ਰਿਹਾ ਤਾਂ ਜੋ ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਦੀ ਜਿਹੜੀ ਇਲੀਗਲ ਐਕਵਾਇਰਡ ਪ੍ਰਾਪਰਟੀ ਹੈਗੀ, ਉਹਨੂੰ ਡਿਮੋਲਿਸ਼ ਕੀਤਾ ਜਾ ਸਕੇ।
ਸਰ, ਕਿੰਨੇ ਕੁ ਫਿਲੌਰ ਦੇ ਵਿੱਚ ਹੋਰ ਲਿਸਟ ਕਿੰਨੇ ਕੁ ਲੰਬੀ ਹੈ ਜੀ?
ਇਸ ਵਿਅਕਤੀ ਦੀ ਜਿਹੜੀ ਪਹਿਲਾਂ 1.5 ਏਕੜ ਜ਼ਮੀਨ ਵੀ ਅਸੀਂ 68F NDPS act ਦੇ ਤਹਿਤ ਫਰੀਜ਼ ਕਰਾ ਚੁੱਕੇ ਹਾਂ, ਜੋ ਇਹਨੇ ਇਲੀਗਲ ਐਕਵਾਇਰਡ ਪ੍ਰਾਪਰਟੀ ਇਹਦੀ ਕਿਸੇ ਨਸ਼ੇ ਨੂੰ ਵੇਚ ਕੇ ਉਹਦੀ ਕਮਾਈ ਤੋਂ ਬਣਾਈ ਗਈ ਸੀ। ਐਂਡ ਹੋਰ ਵੀ ਜਿਹੜੀਆਂ ਇਹਦੀਆਂ ਪ੍ਰਾਪਰਟੀਆਂ ਹੈਗੀਆਂ ਨੇ, ਬਟ ਉਹ ਲੀਗਲੀ ਅਸੀਂ ਜਿਹੜਾ ਹੈਗਾ ਸਾਰਾ ਪ੍ਰੋਸੀਡ ਕਰਕੇ ਉਹਦੇ ਕਾਨੂੰਨ ਦੇ ਦਾਇਰੇ ਦੇ ਵਿੱਚ ਜੋ ਡਿਮੋਲਿਸ਼ ਹੋ ਸਕਦੀ ਉਹ ਕਰਾ ਰਹੇ ਹਾਂ।
ਸਰ, ਡਿਸਟ੍ਰਿਕਟ ਦੀ ਗੱਲ ਕੀਤੀ, ਰੂਰਲ ਏਰੀਆ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਪ੍ਰਾਪਰਟੀਆਂ ਦੇ ਸਰ ਹੁਣ ਤੱਕ ਕਾਰਵਾਈ ਹੋ ਚੁੱਕੀ ਹੈ?
ਜਿਹੜੀ ਆ ਹੁਣ ਤੱਕ ਸਾਡੀ ਡਿਸਟ੍ਰਿਕਟ ਜਿਹੜਾ ਜਲੰਧਰ ਰੂਰਲ ਦੇ ਵਿੱਚ ਅਸੀਂ ਇਹ ਚੌਥੀ ਪ੍ਰਾਪਰਟੀ ਜਿਹੜੀ ਡਿਮੋਲਿਸ਼ ਕਰਾ ਰਹੇ ਹਾਂ। ਐਂਡ ਬਾਕੀ ਹੋਰ ਵੀ ਲਿਸਟ ਕਾਫੀ ਲੰਬੀ ਹੈਗੀ, ਜਿਵੇਂ ਜਿਵੇਂ ਅਸੀਂ ਕਰਾਵਾਂਗੇ ਤਾਂ ਤੁਹਾਨੂੰ ਅਪਡੇਟ ਹੁੰਦਾ ਜਾਏਗਾ।
ਸਰ, ਕੋਈ ਮੈਸੇਜ?
ਮੈਸੇਜ ਇਹ ਹੈ ਕਿ ਜਿਹੜੇ ਵੀ ਕੋਈ ਨਸ਼ੇ ਦੇ ਤਸਕਰ ਹੈਗੇ ਨੇ, ਕੋਈ ਇਸ ਤਰ੍ਹਾਂ ਦਾ ਕੰਮ ਕਰਦੇ ਨੇ, ਉਹਨਾਂ ਨੂੰ ਸਖਤ ਸੁਨੇਹਾ ਦਿੱਤਾ ਜਾ ਰਿਹਾ ਕਿ ਜੇਕਰ ਕੋਈ ਵੀ ਵਿਅਕਤੀ ਨਸ਼ੇ ਦਾ ਕੰਮ ਕਰੇਗਾ ਤਾਂ ਉਦੋਂ ਉਸ ਦੀ ਕਮਾਈ ਨਾਲ ਬਣਾਈ ਹੋਈ ਪ੍ਰਾਪਰਟੀ ਨੂੰ ਡਿਮੋਲਿਸ਼ ਵੀ ਕੀਤਾ ਜਾਏਗਾ ਐਂਡ ਉਹਨੂੰ ਐਨਡੀਪੀਐਸ ਦੀਆਂ ਸਖਤ ਧਾਰਾਵਾਂ ਦਾ ਜਿਹੜਾ ਹੈਗਾ ਸਾਹਮਣਾ ਵੀ ਕਰਨਾ ਪਏਗਾ।
Thank you.
Thank you.